ਚੱਲ ਤੇਰੇ ਪੁੱਤਾਂ ਦੀ ਕਮਾਈ ਦੀ ਕੋਠੀ 'ਚ ਚੱਲਾਂ ਲੈ ਕੇ ਤੈਨੂੰ।
ਤੇਰਾ ਹੀ ਨਹੀਂ ਕੋਈ ਇੱਥੇ ਨਖਰੇ ਭਖਰੇ ਜੇ ਤੇਰੇ ਸੂਟ ਆਉਂਦੇ ਨੇ।
ਬਾਕੀ ਨਾ ਉਹਦੀ ਵੀ ਸਲਾਹ ਥੋੜੀ
ਮੈਂ ਫਰੈਂਚ ਵਾਲ ਦੇ ਡਿਜ਼ਾਈਨ ਦੇਖਿਆ ਗੁੱਗੂ।
ਗੋਲ ਕਰਤੀ ਨਾ ਨੁੱਕਰ ਮੇਰੇ ਕਮਰੇ। ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ? ਅੱਜ ਦੇ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਤੇ ਕੈਮਰਾ ਐਂ ਕਰਕੇ ਵਿਖਾਉਣਾ ਪੈਣਾ ਵਾ ਇੱਧਰ ਬੰਦੇ ਆਏ ਜਿਹੜੇ ਸਾਡੀ ਕੋਠੀ ਜਿੱਡਾ ਤੇ ਇਹ ਆ। ਵੀਰ ਮੇਰਾ ਨੌਜਵਾਨ ਕੈਨੇਡਾ ਦੀ ਧਰਤੀ ਤੋਂ ਆਇਆ, ਨਾਲ ਮੋਗੇ ਦੀ ਧਰਤੀ ਤੋਂ
ਕਵੀ ਸਿੰਘ।
ਪਵੀ ਸਿੰਘ, ਇਹ ਵੀ ਤਗੜੇ ਘਰ ਦਾ ਮੁੰਡਾ, ਬਰਬਰੀ ਬਰੂਬਰੀ ਪਰਾਇਆ, ਬਰਬਰੀ ਲੰਡਨ ਇੰਗਲੈਂਡ
ਬਾਹਰੋਂ ਹੀ ਆਉਂਦੀਆਂ ਸਾਰੀਆਂ ਇਹਨੂੰ।
ਬਾਹਰੋਂ ਹੀ ਆਉਂਦੇ ਨਾ, ਇੰਡੀਅਨ ਕੋਈ ਨਹੀਂ ਹੈਗਾ ਤੇ ਕਮਾਲ।
ਇੰਡੀਅਨ ਕੱਪੜਾ ਪਾਉਣਾ ਹੀ ਆ, ਸ਼ੂ ਬਾਹਰੋਂ, ਜਰਾਬਾਂ ਬਾਹਰੋਂ,
ਟਾਈਗਰ ਟੂਈਗਰ ਗਿਫਟ ਹੋਇਆ ਸੀ ਭਰਾਵਾਂ ਵੱਲ, ਵੀਰ ਭਰਾਵਾਂ ਨੂੰ ਸਪਾਂਸਰ ਹੋਏ ਨੇ।
ਹਾਂ, ਇਹ ਇੰਡੀਅਨ ਆ ਭਾਊ।
ਸਾਰਾ ਕੁਝ ਬਾਹਰੋਂ।
ਬਾਕੀ ਬਹੁਤ ਚੜਾਈ ਆ, ਉਹ ਚੇਅਰ ਵੀ ਦੂਜੀ ਨਹੀਂ ਅਫੋਰਡ ਕਰਦੇ, ਨਾਲ ਰੱਖਦਾ ਸੀ।
ਡੀਕੈਥਲੋਨ ਵਾਲੇ ਨਾਲ ਗੱਡੀ 'ਚ ਕਰਕੇ ਫੋਲਡਰ ਰੱਖ ਲਈਦੀ ਆ ਫਿਰ।
ਨਾਲ ਹੀ ਰਾਤ।
ਹਾਂ, ਸੋ ਬੈਕ ਟੂ ਬੇਸਿਕ।
ਕੋਈ ਪਤਾ ਨਹੀਂ ਕਿਹੜੇ ਵੇਲੇ ਕਿੱਥੇ ਮਾਹੌਲ ਬਣ ਜੇ ਹਨਾ।
ਹਾਂ, ਬਣੇ ਰਹਿੰਦਾ ਮਾਹੌਲ ਤਾਂ, ਜਿੰਨੀ ਮੱਠੀ ਮੱਠੀ ਲੱਗੀ ਧੁੱਪ ਪਲੀ। ਉਹ ਗੱਲ ਬਾਹਲੀਆਂ ਗੱਲਾਂ ਨਾ ਕਰਦੇ ਹੋਏ ਆਪਣੇ ਆ ਚੁੱਕੇ ਆ ਜੀ ਡਾਊਨ ਸੀਲਿੰਗ ਵਾਲੇ, ਜਿਹੜੀ ਮਿੱਟੀ ਤੇ ਡਾਊਨ ਸੀਲਿੰਗ ਹੋਣੀ ਘਰ 'ਚ।
ਹਾਂਜੀ।
ਥੱਲੜਾ ਫਲੋਰ ਆਪਣਾ ਪਲਸਤਰ ਹੋ ਚੁੱਕਾ, ਤੁਹਾਨੂੰ ਬੰਦਿਆਂ ਨਾਲ ਮੈਂ ਮਿਲਾਉਣ ਲੱਗਾ। ਉਰਲੇ ਪਾਸੇ ਪੇਂਟਰ ਆ, ਪਰਲੇ ਪਾਸੇ ਉਹ ਜਿਹਨੇ ਪਿਆ ਉਹ ਕਰਨ ਦੀ ਡਾਊਨ ਸੀਲਿੰਗ। ਠੀਕ ਠਾਕ ਜੇ? ਠੀਕ ਠਾਕ ਹੋ? ਵਧੀਆ ਹੋ? ਉਹ बढ़िया हो? बोलते नहीं, बोलो कुछ कैमरे में बोल के बोलो।
हाँ जी, हाँ।
अच्छे हैं क्या?
अच्छे हैं जी, अच्छे, बहुत अच्छे हैं।
तुम भी बोलो।
आप भी बोलो।
ਪੂਰਾ ਵਧੀਆ।
कितना सामान लेकर आए हो?
हेलो। बहुत सामान है, हाँ, सारा चीज आ गया।
सभी सामान लाए एक साथ ही?
हेलो।
ਓਕੇ। ਇਹਨਾਂ ਨਾਲ ਆਪਾਂ ਵਿਦ ਮਟੀਰੀਅਲ ਗੱਲ ਕੀਤੀ ਆ ਤੇ ਜਿਵੇਂ ਦਾ ਇਹਨਾਂ ਦਾ ਕੰਮ ਰਹੂਗਾ ਤੁਹਾਨੂੰ ਨਾਲ ਦੀ ਨਾਲ ਦਿਖਾਵਾਂਗੇ।
हाँ हाँ, सुबह सु, सुबह जरूर आएगा
ਦੱਸੋ ਜੀ, ਕੀ ਕੀ ਸਮਾਨ ਲੈ ਕੇ ਆਏ ਆ?
ਲੇਟ ਹੋ ਗਿਆ ਨਾ, ਤਾਂ ਕਰਕੇ ਤੁਹਾਨੂੰ ਫੋਨ ਨਹੀਂ ਕੀਤਾ ਸੀ ਵੀ ਬੰਦਾ
ਲਓ ਬਈ, ਆਹ ਪਾਈਪਾਂ ਪੂਪਾਂ ਕਿੱਥੇ ਲੱਗਣੀਆਂ ਆਹ ਜਿਹੜੀਆਂ?
ਡਾਊਨ ਸੀਲਿੰਗ ਦੇ ਵਿੱਚ ਆਹੀ ਲੱਗਣਾ।
ਅੱਛਾ ਅੱਛਾ, ਉਹ ਜਾਲੀ ਲੱਗਣਾ ਹਨਾ।
ਤਾਂ ਕਰਕੇ ਨਹੀਂ, ਕੋਈ ਨਹੀਂ, ਤੁਹਾਨੂੰ ਇਕੱਠ ਕਰਦੇ ਆਪਣਾ ਬੰਦਾ ਤੁਹਾਡੇ ਕੋਲ ਵੀ ਆ ਜਾਊਗਾ।
ਹਾਂ,
ਵਾਹ ਜੀ ਵਾਹ, ਉਹ ਕੰਬਲ ਵੀ ਲੱਗਣਾ।
ਸੁਬਹ ਸੁਬਹ ਅੱਠ ਵਜੇ ਆ ਜਾਊਗਾ।
ਨਹੀਂ, ਕੰਬਲ ਤੇ ਲਿਆ, ਅਸੀਂ ਆਪਦੇ ਵਾਸਤੇ ਲਿਆ ਹੈ।
ਅੱਛਾ, ਆਪਦੇ ਵਾਸਤੇ ਲੈਣਾ, ਠੀਕ ਹੈ ਠੀਕ ਹੈ ਠੀਕ ਹੈ,
ਤੁਸੀਂ ਲੈ ਲਓ ਕੰਬਲ, ਕੋਈ ਚੱਕਰ ਨਹੀਂ ਜੀ।
ਕੰਬਲ ਆਪਦੇ ਵਾਸਤੇ।
ਆ ਪੀਓਪੀ ਥੱਲੇ ਆਏਗਾ।
ਬੰਦੇ ਵੀ ਲੈਂਦੇ ਨਾਲ ਹੀ?
ਹਾਂ,
ਬੰਦੇ ਵੀ ਲਿਆਂਦੇ ਨਾਲ?
ਆਹੋ, ਹੁਣ ਸਮਾਨ ਸਮਾਨ ਲਾਉਣ ਵਾਸਤੇ ਲਿਆ ਹੈ।
ਅੱਛਾ, ਵੈਸੇ ਕੱਲ ਨੂੰ ਕਰਨਾ ਸ਼ੁਰੂ ਕੰਮ? ਕੰਮ ਕਦੋਂ ਸ਼ੁਰੂ ਕਰ ਰਹੇ?
ਨਹੀਂ, ਕਮਰਾ ਵੀ ਦਿਖਾਈਏ ਇਨਕੋ, ਸਮਾਨ ਸਮਾਨ ਔਰ ਪਾਂਡਾ ਪੁੰਡਾ ਕਿੱਥੇ ਪਿਆ ਹੈ ਤੁਹਾਡਾ?
कमरा भी दिखा दीजिए पहले पहले तो सामान रखवाइए, फिर
ਪਾਂਡਾ ਪੁੰਡਾ
ਹਾਂ,
कमरा कमरा देखेंगे,
ਲਾਏ ਹੋ?
ਸਮਾਨ ਤਾਂ ਮੈਂ ਕਹਿੰਦਾ ਇੱਥੇ ਹੀ ਰੱਖ ਦਈਏ ਯਾਰ, ਕੰਮ ਨਿਬੇੜ, ਅੰਦਰ ਕਿਹੜਾ ਪਾਣੀ।
पहले सामान।
ਲਓ ਵੀ ਮਾਹੌਲ ਛੋਲ ਲੈ, ਮਾਲ ਤੇਜ਼ ਆ, ਸਮਾਨ ਸਮੂਨ ਆ ਚੁੱਕਾ ਆ।
ਤੇਜ਼ ਹੀ ਹੁੰਦਾ ਤੇ ਤਾਂ ਹੀ ਅੱਖਾਂ ਖੜੀਆਂ ਰਹਿੰਦੀਆਂ।
ਬਸ ਹੁਣ ਡਾਊਨ ਸੀਲਿੰਗ ਡਾਊਨ ਸੀਲਿੰਗ ਦਾ ਸਮਾਨ ਆ ਗਿਆ। ਰਸੋਈ ਚ ਲਵਾਉਣਾ ਪਹਿਲਾਂ ਨੂੰ।
ਹਾਂ।
ਡਿਜ਼ਾਈਨ ਲੱਭਿਆ ਕੋਈ ਗੁਰਦੀਪ ਤੂੰ?
ਤੁਹਾਡੇ ਡਿਜ਼ਾਈਨ, ਤੁਹਾਡੀਆਂ ਗੱਲਾਂ ਨਾ, ਸਾਨੂੰ ਕਿਹਨਾਂ ਕੌਣ ਪੁੱਛਦਾ।
ਤੇਰੀ ਫੋਟੋ ਨਾ ਲਵਾ ਦਈਏ ਉੱਤੇ।
ਲਵਾ ਦੇ ਜੇ ਇੰਨਾ ਬਣਦੀ ਹੈ ਤਾਂ ਮੇਰੀ ਲਵਾ ਦੇ, ਇਹਦੇ ਚ ਕਿਹੜੀ ਵੱਡੀ।
ਰਸੋਈ 'ਚ ਭਾਂਡੇ ਵੀ ਡਰੀ ਜਾਇਆ ਕਰਨਗੇ ਤੈਨੂੰ ਵੇਖ ਕੇ। ਪਰਸ ਓ ਟੀ ਪੀ ਚਾਹੀਦਾ?
ਆਹੋ, ਮੇਰੀ ਲਵਾ ਦੇ। ਵਾਹ ਹਾਏ, ਪਾਰਸਲ ਦੇਣ ਆਇਆ ਕਿ ਡਰਾਉਣ ਆਇਆ? ਉਹਨੂੰ ਪੁੱਛ, ਐਡਾ ਮੂੰਹ ਢੱਕ ਢੁੱਕ ਕੇ ਤੇ ਪਾਰਸਲ ਦੇਣ ਆਇਆ।
ਇਹ ਜਬਾ ਇਹਦੇ ਡਾਊਨ ਨਹੀਂ, ਸਿੰਪਲ ਛੱਤ, ਪਲੇਨ, ਸਾਈਡ ਤੇ ਬਾਰਡਰ।
सैंपल छत वाला अभी अभी नहीं होगा। सैंपल छत वाला ऊपर जो प्लास्टर हो जाएगा उसके बाद करेंगे, जो डाउन वाला है वो पहले करेंगे।
ਫਿਰ ਡਾਊਨ ਵਾਲਾ ਤਾਂ ਆਈ ਆ।
नहीं तो आए है ना, ऊपर तराई करेगा कौन में, बातचीत सलावा होगा, वो बातचीत जंगाल निकाल दूंगा।
ਹਾਂ ਹਾਂ,
आजकल खेती सुविधा भी नहीं ना।
ਅੱਛਾ ਠੀਕ ਆ। ਮੋਲਡਿੰਗ ਦਾ ਫਿਰ ਯਾਰ ਛੱਤ ਦਾ ਕਿਵੇਂ ਕਰਾਂਗੇ ਆਪਾਂ?
हाँ,
ਛੱਤ ਦਾ ਕਿਵੇਂ ਕਰਾਂਗੇ?
पहले उधरला कर लेंगे, डाउन दा कर लेंगे, डाउन से कोई चक्कर नहीं।
ਫਿਰ ਆਪਾਂ ਨੂੰ ਮਹੀਨਾ ਉੱਤੇ ਮਹੀਨਾ ਉੱਤੇ ਲੱਗ ਜਾਣਾ। ਚਲੋ ਕੋਈ ਨਹੀਂ, ਆ ਫਿਰ ਇੱਥੇ ਰੱਖਾ ਸਮਾਨ। ਲਓ ਜੀ, ਸਾਰਾ ਟੱਬਰ ਆ ਚੁੱਕਾ, ਪਿੱਛੇ ਅਮਨ ਵੀ ਦੇਖਦੀ ਹੈ। ਚਲੋ ਹੁਣ ਕੀ ਵੇਖਣ ਚੱਲੇ ਆਪਾਂ?
ਡਾਊਨ ਤੇ ਲੈ
ਡਾਊਨ ਸੀਲਿੰਗ ਨਹੀਂ, ਡਾਊਨ ਸੀਲਿੰਗ ਦੇ ਵਿੱਚ ਜਿਹੜਾ ਸਮਾਨ ਆ ਗਿਆ। ਚੱਲੀਏ ਭੈਣ ਜੀ, ਡਾਊਨ ਸੀਲਿੰਗ ਦਾ ਸਮਾਨ ਆ ਗਿਆ ਕੋਠੀ।
ਤੇਰਾ ਹੀ ਨਹੀਂ ਕੋਈ ਇੱਥੇ ਨਖਰੇ ਭਖਰੇ ਜੇ ਤੇਰੇ ਸੂਟ ਆਉਂਦੇ ਨੇ।
ਬਾਕੀ ਨਾ ਇੱਕ ਨਿੱਕੀ ਜਿਹੀ ਬੇਨਤੀ ਆ, ਤੁਸੀਂ ਪ੍ਰਿੰਟਰੈਸਟ ਡਾਊਨਲੋਡ ਕਰਕੇ ਨਾ, ਚਲੋ ਇੱਕ ਨਿੱਕਾ ਜਿਹਾ ਕੰਮ ਪ੍ਰਿੰਟਰੈਸਟ ਕਰਕੇ ਨਾ, ਰਸੋਈ ਦੇ ਜਿੱਦਾਂ ਡਾਊਨ ਸੀਲਿੰਗ ਦੇ ਡਿਜ਼ਾਈਨ, ਲੌਬੀ ਦੇ ਡਿਜ਼ਾਈਨ ਤੇ ਰੂਮਾਂ ਦੇ ਤਾਂ ਸਿੰਪਲ ਹੀ ਰੱਖਣੇ, ਉਹ ਤਾਂ ਆਲਮੋਸਟ ਸਿੰਪਲ ਜਮਾਂ ਹੀ ਰੱਖਣੇ, ਕਿਉਂਕਿ ਰਿਵਾਜ ਨਹੀਂ ਜਾਂਦਾ ਸਾਰੀ ਉਮਰ ਹੀ। ਚੱਲ ਤੇਰੇ ਪੁੱਤਾਂ ਦੀ ਕਮਾਈ ਦੀ ਕੋਠੀ 'ਚ ਚੱਲਾਂ ਲੈ ਕੇ ਤੈਨੂੰ। ਗਰਮੀ ਆ ਮੋੜੇ ਦਾ ਕੋਈ ਪਤਾ ਨਹੀਂ ਕਿੱਧਰੋਂ ਮੁੱਕੀ ਮਾਕੀ ਮਾਰਦੇ। ਫਿਰ ਇੱਥੋਂ ਪਤਾ ਕੀ ਚੱਕਰ, ਜਦੋਂ ਤੂੰ ਤੇ ਮੈਂ ਤੇ ਤੇਰੀ ਨੂੰਹ ਇੱਥੋਂ ਗਏ, ਆਏ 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 ਇੱਥੇ ਇੱਥੇ ਕਿ ਤੂੰ ਰੀਬਨ ਆਇਆ ਨਾ, ਮੈਂ ਦੱਸਦਾ ਇੱਥੇ ਇੱਥੇ ਲੱਗਾ ਹੋਣਾ ਰੀਬਨ ਇੱਥੇ ਪਾਣੀ ਵਾਰ ਮੁੰਡੇ ਦੀਏ ਮਾਏ।
ਅੱਛਾ,
ਐ ਕੀ ਉਮਰ ਗਾਈ ਘੋੜੀ ਜਿਹੜੀ ਮੈਨੂੰ ਯਾਦ ਨਹੀਂ ਨਾ, ਮੈਂ ਤਾਂ ਇਮੋਸ਼ਨਲ ਹੋ ਜੂਗਾ।
ਤੇ ਤੂੰ ਗਾ ਮੋਸ਼ ਲੋੜ ਹੋ ਜਾਊਗਾ।
ਤੂੰ ਗਾਈ
ਜਦੋਂ ਤੇਰਾ ਵਿਆਹ ਹੋਊਗਾ ਉਦੋਂ ਗਾ ਲਾਂਗੇ।
ਨਹੀਂ ਨਹੀਂ ਮੜੀ ਗਾਈ ਨਹੀਂ, ਉਹ ਕੋਈ ਗੁਰਦੀਪ, ਉਹ ਕਿਹੜੀਆਂ ਘੋੜੀਆਂ ਜਿਹੀਆਂ ਗਾਉਂਦੇ ਹੁੰਦੇ ਆ ਜਦੋਂ ਮੇਰਾ ਵਿਆਹ ਹੋਇਆ, ਇੱਥੋਂ ਐਂਟਰੀ ਹੋਣੀ।
ਪਾਣੀ ਵਾਰ ਬੰਨੇ ਦੀ ਮਾਏ ਬੰਨਾ ਤੇਰਾ ਬਾਹਰ ਖੜਾ।
ਆ ਇੱਥੇ ਖੜੇ ਆ, ਇੱਥੇ ਖਿਲਾਰੀ ਰੱਖਣਾ ਆਪਾਂ ਗੁੱਗੂ ਨੂੰ ਤੇ ਉਹਦੀ ਵਹੁਟੀ ਨੂੰ, ਤੇ ਮੰਮੀ ਤੂੰ ਪਾਣੀ ਵਾਰੇ ਐ ਵਾਰ ਕੇ ਐਵੇਂ ਹੀ ਬੂਹੇ ਮਾਰ ਲੈਣੇ ਸਾਰੇ।
ਅਸੀਂ ਇੱਧਰ ਦੀ ਚੱਲ ਜਾਂਗੇ ਅੰਦਰ। ਕਿਹੜਾ ਕਿਹੜਾ ਹੁੰਦਾ ਵਾ?
ਪਾਣੀ ਵਾਰ ਬੰਨੇ ਦੀਏ ਮਾਏ ਨੀ ਬੰਨਾ ਬੰਨੀ ਬਾਹਰ ਖੜੇ।
ਪਾਣੀ ਵਾਰ ਬੰਨੇ ਦੀ ਮਾਏ ਬੰਨਾ ਤੇਰਾ ਬਾਹਰ ਖੜਾ।
ਚਲੋ ਭੈਣ ਜੀ ਅੰਦਰ ਚੱਲੀਏ। ਲਓ ਜੀ ਅੰਦਰ ਆ ਚੁੱਕੇ ਆ ਤੇ
ਕਿੱਥੇ ਸਮਾਨ ਪਿਆ ਉਹਨਾਂ ਦਾ?
ਸਾਡੀ ਰੂਹ ਨੂੰ ਸਕੂਨ ਮਿਲਦਾ ਜੀ ਇੱਥੇ ਆ ਕੇ ਹੁਣ, ਕਿਉਂਕਿ ਅਸੀਂ ਬੜੀ ਬਈ ਮਿਹਨਤ ਕਰਕੇ ਬਣਾਈ ਜੀ, ਐਵੇਂ ਨਾ ਕਹਿ ਦਿਓ।
ਬਾਈ ਗੁੱਗੂ ਕਹਿੰਦਾ ਮੈਂ ਪਾਣੀ ਵਰਾਉਣਾ ਤੇ ਕਹਿੰਦਾ ਨਵੀਂ ਕੋਠੀ 'ਚ ਵਰਾਉਣਾ, ਤੇ ਅਸੀਂ ਇਸ ਕਰਕੇ ਇਹਦੇ ਤੇ ਜ਼ਿਆਦਾ ਜ਼ੋਰ ਪਾਤਾ।
ਬਾਈ ਸਾਨੂੰ ਦੱਸ ਦਈਏ, ਅਸੀਂ ਨਾ ਅੱਜ ਤੋਂ ਤੇ ਤਿੰਨ ਸਾਢੇ ਚਾਰ ਸਾਲ ਹੀ ਹੋ ਚੱਲੇ ਆ ਮੱਝਾਂ ਲੈਣੀਆਂ ਫੇਰ ਸ਼ੁਰੂ ਕਰ ਦਿੱਤੀਆਂ। ਪਹਿਲਾਂ ਹੀ ਬਹੁਤ ਵਧੀਆ ਹੁੰਦੀਆਂ, ਇੱਕ ਸਾਲ ਮੱਝਾਂ ਜਮਾ ਖਤਮ ਸੀ। ਜੇ ਕੋਈ ਪੁਰਾਣੇ ਬਲੌਗ ਵੇਖਦਾ, ਸਾਨੂੰ ਮੱਝਾਂ ਨੇ ਬਹੁਤ ਸਪੋਰਟ ਕੀਤੀ ਆ,
ਤੇ ਕਰਦੀਆਂ ਹੀ ਆ ਮੱਝਾਂ, ਕੌਣ ਕਹਿੰਦਾ ਵੀ ਨਹੀਂ ਕਰਦੀਆਂ?
ਬਹੁਤ ਜ਼ਿਆਦਾ ਸਪੋਰਟ ਕੀਤੀ ਆ।
ਕੰਮ ਕੋਈ ਵੀ ਕਰ ਲੋ, ਹਰ ਇੱਕ ਕੰਮ ਸਪੋਰਟ ਕਰਦਾ ਹੀ ਆ।
ਇਹ ਪਰ ਮੱਝਾਂ ਦਾ ਕਿੱਤਾ ਬਹੁਤ ਹੀ ਵੱਡਾ। ਦਸ ਮੱਝਾਂ ਜੇ ਕਿਸੇ ਵੀਰ ਕੋਲ ਦਸ ਮੱਝਾਂ ਨਾ, ਉਹ ਕੈਨੇਡਾ ਦੇ ਬਰਾਬਰ ਆ।
ਹਾਂ, ਉਹ ਤਾਂ ਉਹ ਤਾਂ ਸਦਾ ਹੀ ਖਤਮ ਹੋਣ ਵਾਲਾ ਨਹੀਂ ਗਾ।
ਹੂੰ
ਮਤਲਬ ਜੇ ਕੈਨੇਡਾ 'ਚ ਕੋਈ ਬੰਦਾ ਕੰਮ ਕਰਦਾ, ਦਸ ਮੱਝਾਂ ਉਹਦੇ ਕੋਲ ਪੰਜਾਬ 'ਚ ਆ, ਉਹ ਉਹਦੇ ਕੋਲ ਓਨਾ ਹੀ ਵੱਟਦਾ ਜੇ।
ਉਹ ਸਦਾ ਹੀ ਕਾਮਯਾਬ ਆ।
ਮੈਨੂੰ ਪੁੱਛੋ ਮੱਝਾਂ ਨੇ ਕਿੰਨਾ ਕੁਝ ਦਿੱਤਾ। ਵੇਖੋ ਮੇਰਾ ਵਿਆਹ ਵੇਖਿਆ ਨਾ ਤੁਸੀਂ, ਉਹ ਮੱਝਾਂ ਦੀ ਸਿਰੇ ਤੋਂ ਹੋਇਆ ਕਿਉਂਕਿ ਮੈਂ ਚੋਈਆਂ ਸਾਰੀਆਂ।
ਹਾਂ ਅਮਨ, ਹਾਂ ਤੇ ਬਾਕੀ ਚਲੋ ਨੈਟ ਤਾਂ ਵੱਖਰੀ ਚੀਜ਼ ਆ, ਪਰ ਮੱਝਾਂ ਬਹੁਤ ਘੈਂਟ ਆ ਚੀਜ਼। ਗੁਰਦੀਪ ਕੌਰ ਨੇ ਬਹੁਤ ਸਾਨੂੰ ਅੱਜ ਵੀ ਚੇਤੇ, ਤੁਹਾਨੂੰ ਅੱਗੇ ਵੀ ਦੱਸਦਾ ਨਾ, ਗੁਰਦੀਪ ਨੇ ਸਾਨੂੰ ਇੱਕ ਮੱਝ ਲਈ ਪੈਂਹਠ ਹਜ਼ਾਰ ਰੁਪਈਆ ਦਿੱਤਾ ਸੀ ਤੇ ਪਤਾ ਹੀ ਨਹੀਂ ਕਿੰਨਾ ਟਾਈਮ ਹੋ ਗਿਆ ਲੱਥਾ ਨਹੀਂ ਹੈ ਕਰੋ ਸਾਡੇ।
ਮੈਂ ਪਤਾ ਕੀ ਕਹਿੰਦੀ ਸੀ ਆਪਾਂ ਸਟੋਰ ਤੇ, ਹਾਂ, ਤੇ ਤੇ ਉਹ ਮੱਝ ਤੋਂ ਹੀ ਵੇਲਾ ਕਿੰਨੀਆਂ ਮੱਝਾਂ ਹੋ ਗਿਆ ਪੈਂਹਠ ਹਜ਼ਾਰ ਤੇ।
ਨਹੀਂ ਉਹ ਉਦੋਂ ਬਾਅਦ ਉਹ ਪਾਪਾ ਵੇਚ ਕੇ ਸਾਰੀਆਂ ਮੰਮੀ ਦੇ। ਉਦੋਂ ਬਾਅਦ ਜਦੋਂ ਮੋਟਾ ਕਹਿੰਦਾ ਸੀ ਕਿ ਪਤਾ ਨਹੀਂ ਕੱਚ ਲਾਉਣੇ ਪੈਸੇ, ਸਾਡਾ ਡਿਸੀਜਨ ਮੱਝਾਂ ਦਾ ਸੀ ਤੇ ਮੋਟੇ ਦਾ ਨਹੀਂ ਸੀ।
ਮੈਂ ਪਤਾ ਕੀ ਕਹਿੰਦੀ ਸੀ ਮੈਂ ਪਤਾ ਕੀ ਕਹਿੰਦੀ ਸੀ, ਆਪਾਂ ਸਟੋਰ 'ਚ ਪੱਥਰ ਲਵਾ ਕੇ ਨਾ, ਜਿਹੜਾ ਆਪਣਾ ਸਾਰਾ ਕੱਪ ਬੋਰਡ ਦਾ ਸਮਾਨ ਉੱਧਰ ਪਿਆ ਵਾ ਨਾ, ਆਪਾਂ ਉਹ ਫਿੱਟ ਕਰਵਾ ਕੇ ਆਪਣੇ ਕੱਪੜੇ ਤਾਂ ਕੱਪ ਬੋਰਡ ਨਹੀਂ ਸਾਂਭ ਜਾਣੇ ਸਾਰੇ।
ਉਹ ਅਲਮਾਰੀਆਂ ਬੰਨੀਆਂ ਸਾਰੀਆਂ ਟੁੱਟਣਾ ਥੋੜੀਆਂ ਕਮਰਿਆਂ ਦੀਆਂ ਅਲਮਾਰੀਆਂ ਬੰਨੀਆਂ ਉਹ ਹੁਣ।
ਹਾਂ, ਸਟੋਰ 'ਚ ਤਾਂ ਉਹੀ ਲੱਗੂਗਾ ਜਿਹੜਾ ਆਪਣਾ ਪਹਿਲਾਂ ਬਣਾਇਆ ਸੀ ਸਟੋਰ ਦੇ ਨਾਲ ਦਾ, ਉਹ ਉਵੇਂ ਹੀ ਬੰਨਾ ਵਾ। ਅਲਮਾਰੀਆਂ ਤਾਂ ਕਮਰਿਆਂ 'ਚ ਜਾਣੀਆਂ ਤੇ ਇੱਥੇ ਤੇ ਕੱਪ ਬੋਰਡ ਉਹੀ ਲੱਗਣਾ ਜਿਹੜਾ ਆਪਾਂ ਪਿਛਲੇ ਸਟੋਰ 'ਚ ਬਣਾਇਆ ਸੀ।
ਥੱਲੇ ਵੀ ਪੱਥਰ ਲਵਾ ਦਈਏ ਨਾ ਇੱਥੇ।
ਵੀ ਇੱਥੇ ਪੱਥਰ ਲਵਾ ਕੇ ਆਪਾਂ ਕੱਪ ਬੋਰਡ ਲਵਾ ਕੇ ਉਹਦਾ ਸਮਾਨ ਸਾਂਭੀਏ।
ਆਪਾਂ ਪੱਥਰ ਸਿੱਧੀ ਮੈਂ ਤੈਨੂੰ ਗੱਲ ਦੱਸਾਂ, ਉੱਤੋਂ ਵਿਖਾ ਦੇ, ਉੱਤੋਂ ਪਲਸਤਰ ਹੋ ਚੁੱਕਾ ਸਾਰਾ।
ਤੇ ਮਗਰਲੇ ਬੰਨੇ ਗਈਆਂ
ਹਾਂ।
ਇਹਦੀ ਪੁਆ ਦੋ ਦਿਨਾਂ ਨੂੰ ਫਰਸ਼ ਫਰਸ਼ ਹਫਤੇ ਚ ਸੁੱਕੇ ਤੇ ਆਪਾਂ ਅਲਮਾਰੀਆਂ ਚੁੱਕ ਕੇ ਲਿਆ ਕੇ ਜਾਂਦੀਆਂ ਇੱਥੇ ਰੱਖੀਏ ਤੇ ਮੁੜ ਕੇ ਇੱਥੇ ਮੰਜੇ ਲੈ ਕੇ ਤੇ ਆਪਦੀ ਸੌਣ ਦੀ ਤਿਆਰੀ ਕਰੀਏ।
ਹੂੰ ਹਾਂ, ਅਲਮਾਰੀਆਂ
ਉਹ ਤੇ ਭਈਆਂ ਨੇ ਸੌਣਾ ਹੁਣ ਮਹੀਨਾ।
ਉਹ ਜਿਹੜੇ ਉਹ ਸਮਾਨ
ਤੇ ਕੋਈ ਨਹੀਂ, ਉਹਨਾਂ ਨੇ ਅਜੇ ਭਈਆਂ ਨੇ ਥੋੜਾ ਹੀ ਕਰਨਾ ਕੰਮ, ਬਾਅਦ ਚ ਤਾਂ ਉਹਨਾਂ ਨੇ ਲੈਂਟਰ ਪਏ ਤੋਂ ਮਗਰੋਂ ਕ- ਫਰਸ਼ ਲੱਗੀ ਤੋਂ ਮਗਰੋਂ ਕਰਨਾ।
ਨਹੀਂ ਨਹੀਂ ਨਹੀਂ, ਉਹ ਉਹ ਕਹਿੰਦੇ ਤਿੰਨ ਤੋਂ ਚਾਰ ਦਿਨ ਦੇ ਵਿੱਚ ਆਹ ਬਣਾ ਦਾਂਗੇ, ਤਿੰਨ ਤੋਂ ਚਾਰ ਦਿਨ ਚ ਇਹ, ਤੇ ਓਵਰ ਵਾਲੇ ਨੂੰ ਮਹੀਨਾ ਲੱਗਣਾ।
ਤੇ ਜਿਹੜੀ ਲੌਬੀ ਤੇ ਤੇਰੀ ਮੁੜ ਕੇ ਫਰਸ਼ ਲੱਗਣੀ ਤੇ ਸਲਾਬ
ਫ੍ਰੈਂਚ ਵਾਲਸ ਬਣਾਉਣੀਆਂ,
ਯੈਸ,
ਨਾ ਆਊਗੀ।
ਫ੍ਰੈਂਚ ਵਾਲਸ।
ਡਾਊਨ ਸੀਲਿੰਗ ਹੋਣੀ, ਉਹਦੀ ਵੀ ਸਲਾਬ ਹੋਣੀ।
ਮੈਂ ਫ੍ਰੈਂਚ ਵਾਲ ਦੇ ਡਿਜ਼ਾਈਨ ਦੇਖਿਆ ਗੁੱਗੂ, ਆਪਾਂ ਇੱਥੇ ਰਸੋਈ ਦੇ, ਮੈਂ ਤੈਨੂੰ ਡਿਜ਼ਾਈਨ ਦਊਂਗੀ, ਕਿਸੇ ਦੇ ਨਹੀਂ ਹੋਣੇ ਨੇੜੇ ਤੇੜੇ ਹੋਏ।
ਚਲ ਆ ਜਾਓ ਜੀ, ਤੁਹਾਨੂੰ ਵਿਖਾ ਦਈਏ ਸਮਾਨ ਸਮੂਨ ਸਾਡਾ ਆ ਚੁੱਕਾ ਜੀ, ਤਿਆਰੀ ਆ।
ਚਲ ਆ ਜਾਓ। ਨੀ ਤੁਸੀਂ ਕੀ ਲੋਕਾਂ ਨੂੰ ਝਾਤੀ ਮਾਰੀ ਜਾਂਦੀਆਂ ਵਾ?
ਹੁਣ ਸਾਡੀ ਇੱਕ ਕਨਫਿਊਜ਼ਨ ਹੈ ਇੱਥੇ।
ਇਹਨਾਂ ਨੇ ਰਸੋਈ 'ਚ ਐਂ ਝਾਤੀਆਂ ਮਾਰੀ ਜਾਇਆ ਕਰਨੀਆਂ, ਵੇਖੀ ਬਾਹਰ ਨੂੰ ਜੇ ਕੰਧ ਏਡੀ ਕਰਦਾ।
ਉਹ ਵੇਖ ਕਿੰਨਾ ਗੁਰਦੀਪ ਏ।
ਤੇ ਕੰਧ ਏਡੀ ਰਹਿਣੀ ਆ,
ਇਹਨਾਂ ਨੇ ਸੜਕ ਤੇ ਝਾਤੀ ਮਾਰੀ।
ਕੰਧ ਏਡੀ ਰਹਿਣੀ ਆਪਣੀ ਬਾਹਰ।
ਹਾਂ,
ਕੰਧ ਤਾਂ ਦਿਖਦੀ ਰਹਿਣੀ। ਉਹ ਆਉਂਦੀ ਵਾਰੀ ਵਿੱਚ ਇੱਕ ਜਾਲੀ ਵਾਲੀ ਲੱਗਣੀ ਤੇ ਇੱਕ ਸ਼ੀਸ਼ਾ ਲੱਗਣਾ ਵਾ, ਤੇ ਆਹ ਤਾਂ ਡਾਇਰੈਕਟ ਹੀ ਸ਼ੀਸ਼ਾ ਲੱਗ ਜਾਣਾ। ਇੱਥੋਂ ਕੀ ਵੇਖੋਗੇ ਤੁਸੀਂ?
ਹਾਂ ਨਹੀਂ, ਪਰ ਸਾਡਾ ਨਾ ਇਹਦੇ 'ਚ ਗੋਲ ਪੌੜੀ
ਚਲੋ ਆ ਜਾਓ ਸਾਰੇ ਜਣੇ, ਆਪਾਂ ਵੇਖੀਏ ਸਮਾਨ।
ਆਹ ਬੋਤਲ ਵੀ ਫੜਨੀ ਤੇ ਉਹ ਗਲਾਸ ਵੀ ਨਵਾਂ ਫੜਨਾ ਵਾ, ਕੱਪ ਵੀ ਜੁੜੀ ਵਾਲਾ ਵਾ ਪਿਆ ਵਾ।
ਚੜਾਉਣ ਦਾ ਵਾ ਇਰਾਦਾ, ਹੁਣ ਗੋਲ ਚੜਾਉਣ ਦਾ ਇਰਾਦਾ ਕਿ ਗੋਲ ਜਿਹੜੀ ਸੋਹਣੀ ਲੱਗੂਗੀ ਯਾਰ, ਤੇ ਇੱਥੇ ਕੁਝ ਪਲਾਂਟਸ ਪਲੂੰਟਸ ਲਾਵਾਂਗੇ।
ਮੈਂ ਦੱਸੂਗੀ ਕੀ ਕਰਾਉਣਾ ਇੱਥੇ, ਆ ਜਾਓ।
ਬਸ ਕਰਿਆ ਕਰ ਯਾਰ, ਸਪੇਨ ਵਾਪਸ ਆਉਂਦਾ।
ਕੋਈ ਨਹੀਂ, ਚੱਲਦੀ ਮੈਂ। ਹਾਂ, ਮੈਂ ਕਰਾ ਕੇ ਹੀ ਸਾਰਾ ਕੁਝ ਜਾਊਂਗੀ, ਉਵੇਂ ਨਹੀਂ ਜਾਂਦੀ।
ਲਓ ਜੀ, ਆਹ ਸਮਾਨ ਸਮੂਨ ਰੱਖ ਗਏ ਆ।
ਸਾਰਾ ਕੁਝ ਕਰਾ ਕੇ ਜਾਊਂ।
ਆਵੇ ਉਰੇ ਆ ਗਏ ਓਏ। ਆ ਆ ਜਿਹੜੀ ਜਾਲੀ ਜੁਲੀ ਹੈ ਨਾ, ਮਤਲਬ ਇਹਨਾਂ ਨੇ ਲਾਉਣੀ ਆ ਕਿ ਜਿਹਦੇ ਨਾਲ ਡਿੱਗੇ ਨਾ। ਆ ਜਾਲੀ, ਆ ਡਾਊਨ ਸੀਲਿੰਗ ਦਾ ਪਾਈਪਾਂ, ਆ ਜਿਹੜੀ ਗੋਲੀ ਲੱਗਣੀ ਆ, ਆ ਗੱਟਾ ਲੱਗਣਾ ਆ। ਇਹ ਕਿੰਨੇ ਕਿਲੋ ਦਾ ਹੋਊ? ਵੀਹ ਕਿਲੋ ਦਾ ਹੋਊਗਾ ਨਾ ਇਹ? ਇਹ ਪੱਚੀ ਕਿਲੋ ਦਾ ਹੁੰਦਾ।
ਪੱਚੀ ਦਾ ਹੋਊਗਾ।
ਪੱਚੀ ਕਿਲੋ ਦਾ ਹੁੰਦਾ, ਆਪਾਂ ਪਹਿਲਾਂ ਵੀ ਵਰਤੇ ਹੀ ਆ।
ਹਾਂ, ਇਹ ਮਿੱਟੀ ਜਿਹੀ ਹੁੰਦੀ ਆ, ਇਹ ਲੱਗਣੀ ਆ।
ਹੂੰ
ਤੇ ਬਾਕੀ ਅਸੀਂ
ਸਾਰਾ ਕੁਝ ਉਹਨਾਂ ਦਾ ਆਪਦਾ ਲੱਗਣਾ ਵਾ, ਬਸ ਉਹਨਾਂ ਠੇਕਾ ਭਰਿਆ ਆਪਣੇ ਨਾਲ।
ਠੇਕਾ ਹੀ ਹੁੰਦਾ ਇਹ, ਆਪਾਂ ਨਹੀਂ ਦਿੰਦੇ ਹੁੰਦੇ ਕੁਛ, ਇੰਨੇ ਕਰਦੇ ਨਹੀਂ ਹੁੰਦਾ।
ਆ ਕੀ ਆ ਆ ਭੋਰਾ ਕਾਹਤੋਂ ਰੱਖਿਆ ਉੱਥੇ?
ਕਿਹੜਾ?
ਆਹ ਵਾਲਾ ਉਤਰਾ।
ਉਹ ਏਸੀ ਦਾ, ਏਸੀ ਦਾ ਇਹਨਾਂ ਪੈਪ ਜੀ ਲੰਘਣੀ, ਫੇਰ ਬੰਦ ਹੋਊਗਾ ਇਹ।
ਏਸੀ ਆ ਏਸੀ।
ਅੱਛਾ, ਤੇ ਐਗਜ਼ੌਸਟ ਫੈਨ ਕਿਤੇ ਨਹੀਂ ਲਾਉਣੇ?
ਇਹ ਲੈ ਪਾਗਲ ਆ, ਐਡੀ ਕੋਠੀ ਦੇ ਵਿੱਚ ਹਵਾ ਆਰ ਪਾਰ ਲੰਘਦੀ ਆ ਤੇ ਐਗਜ਼ੌਸਟ ਫੈਨ ਨੂੰ ਰੱਖ ਲਾ ਹੁਣ ਇੱਥੇ।
ਚੱਲ ਫਿਰ। ਅੱਛਾ,
ਨਹੀਂ ਤੇ ਹੁਣ ਆਹ ਕੰਧ ਢਾਹ ਕੇ ਆਹ ਤੂੰ ਖੁੱਲ ਭਾਰਾ ਕਰ ਦਿੱਤਾ ਵਾ ਤੇ ਇਹਦੇ ਤੇ ਜਾਂ ਫਿਰ ਲੱਕੜ ਦੀ ਕੰਧ ਕਰਾ ਦੇ।
ਨਾ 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 ਨਾ, ਸਕੀਮ ਪਾ ਗਿਆ ਮੁੰਡਾ ਤੇਰਾ, ਸਕੀਮ ਪਾ ਗਿਆ। ਮੈਨੂੰ ਇਹਦੀ ਸਕੀਮ ਪਤਾ ਲੱਗ ਗਈ।
ਆਹੋ,
ਇਹਨੇ ਨਾ ਉੱਥੇ ਇੱਕ ਥਾਂ ਤੇ ਵੇਖਿਆ, ਉੱਥੇ ਬੜੀ ਸੋਹਣੀ ਵਾਲ ਬਣਦੀ ਆ ਮੰਮੀ, ਉਹ ਲੱਕੜ ਦੀ, ਤੇ ਵਿੱਚ ਉਹਦੇ ਨਾ ਉਹਦੇ ਨਾਲ ਮੰਮੀ ਜਿਵੇਂ ਕੁਰਸੀਆਂ ਨਹੀਂ ਸੀ ਬਣਦੇ ਹੁੰਦੇ ਪਲਾਸਟਿਕ ਜੀ ਦੀ, ਉਹ ਤਾਰ ਜੀ ਨਾਲ ਉਵੇਂ ਬਣਾਉਣਾ ਇਹਨੇ।
ਉਹ ਬਣਾਵਾਂਗੇ।
ਇਹ ਇਹ ਸਗੋਂ ਪਹਿਲਾਂ ਤਾਂ ਹੀ ਢਵਾਈ ਇਹਨੇ।
ਝੋਟੀ ਵੀ ਪਿਆ ਰਹਿਣਾ
ਹਾਂ, ਤਾਂ ਹੀ ਤਾਂ
ਤੁਹਾਡੇ ਰੱਖੀ ਨੇ ਕਹਿੰਦਾ ਕਰਨੀਆਂ ਆਓ ਬਾਅਦ ਚ ਇਹਦੇ ਨਾਲ ਅਲੱਗ ਤਾਜ਼ਾ ਕੀਤਾ ਦਦਲੇ ਜੇ ਆ ਤਾਜ਼ਾ ਕੀਤਾ ਉਹਨਾਂ ਨੇ, ਉਂਝ ਹੀ ਨਾਲ ਰੱਖੀ ਜਾਂਦੀ ਆ। ਵੇਲਾ ਗੋਲ ਕਰਤੀ ਨਾ ਨੁੱਕਰ ਮੇਰੇ ਕਮਰੇ।
ਆਪਦੇ ਵੀ ਗੋਲ ਪੈਂਦੀ।
ਉਂਝ ਹੀ ਮੋਟਾ ਦਿਮਾਗ ਇਹਨਾਂ ਦਾ ਤੇ ਹੁਣ ਇਹ ਕੀ ਵੇਚਣੀ।
ਇਹ ਤਾਂ ਭੋਰ ਹੀ ਜਾਣਗਾ, ਇਹ ਤਾਂ ਕਿੱਥੇ ਰਹਿਣਗਾ।
ਪਾਗਲਾ।
ਦੱਸ ਡੀਕੋ ਕਰਾ ਦੇਣਾ ਭੁਰਨਾ ਸਾਰੀ ਉਮਰ ਥੋੜੇ ਛੇੜਨ ਵਾਲੀ ਲੱਗੀ ਤਾਂ ਵੀ ਨੁੱਕਰਾਂ ਨਹੀਂ।
ਤੇ ਫੈਵੀਕੋਲ ਪਵਾ ਦੇਣਾ ਇਹਨਾਂ ਦੇ।
ਹਾਂ।
ਪੱਕੇ ਤੌਰ ਤੇ। ਸੋ
ਜੁਵੀ ਨੇ ਵੇਖਿਆ ਸੀ ਆਪਣਾ, ਜਦੋਂ ਤੁਰਨ ਲੱਗ ਗਿਆ ਸੀ ਜੁਵੀ ਕਿਵੇਂ ਕੰਧਾਂ ਨੂੰ ਚੱਟਦਾ ਹੁੰਦਾ ਸੀ।
ਬਵੰਜਾ ਗ੍ਰੇਡ, ਪਚਵੰਜਾ ਗ੍ਰੇਡ ਨਹੀਂ।
ਨਹੀਂ ਪਤਾ ਨਾ ਜੁਵੀ ਕਿਵੇਂ ਖਾਂਦਾ ਹੁੰਦਾ ਸੀ।
ਐ ਹੀ ਉਂਗਲਾਂ ਜਿਹੀਆਂ ਮਾਰੀ ਜਾਂਦਾ ਹੁੰਦਾ ਸੀ ਤੇ ਮਗਰੋਂ ਐ ਚੀਪਾਂ ਵਾਲੀ।
ਤੇਰੇ ਵਾਲਾ ਸੀਮਟ ਨਹੀਂ ਲਾਇਆ।
ਉਹ ਤੇਰੇ ਵਾਲੇ ਜਵਾਕ ਆਉਣੇ ਆ ਕੋਈ।
ਸਵਾਲ ਹੈ, ਸੀਮਟ ਨਹੀਂ ਲਾਇਆ।
ਆ ਨਿੱਕਾ ਜਿਹੜਾ ਕਹਿੰਦਾ ਸਵਾਲ ਆ ਸੀਮਟ ਇਹਦੇ ਜਵਾਕ ਤਾਂ ਪੱਕੇ ਖਾਣਗੇ।
ਵੀਹਾਂ ਸਾਲਾਂ
ਇਹਦੇ ਸਵਾਹ ਸਬੂ ਹੈ ਨੀ ਕੀ।
ਹਾਂ।
ਇਹਦੇ ਜਵਾਕ ਤਾਂ ਪੱਕੇ ਸੀਮਟ ਖਾਣਗੇ, ਵੇਖੀ
ਸੋ ਇਸੇ ਦੇ ਨਾਲ ਸਾਡਾ ਇਹ ਜਿਹੜਾ ਵਲੌਗ ਤੇ ਬਾਕੀ ਯਾਰ ਨਾਲ ਦੀ ਨਾਲ ਤੁਹਾਨੂੰ ਚੀਜ਼ਾਂ ਦਿਖਾਈ ਜਾਂਦੇ।
ਇਹ ਸੌ ਸਾਲ ਨਹੀਂ ਕਿਤੇ ਜਾਂਦੇ ਮਕਾਨ ਤੇ।
ਬਾਕੀ ਤੁਸੀਂ ਜਰੂਰ ਉਹ ਜਿਹੜਾ ਕੰਮ ਕਿਹਾ ਸੀ ਜਰੂਰ ਕਰਿਓ। ਤੇ ਸਨੈਪਚੈਟ ਆਈਡੀ ਸੰਧੂ ਗੱਗੂ ਵਨ ਤੇ ਤੁਸੀਂ ਮੈਸੇਜ ਕਰ ਲੈਣਾ, ਮੈਂ ਤੁਹਾਨੂੰ ਦਿਖਾ ਹੀ ਦਿੰਦਾ ਯਾਰ ਸਨੈਪਚੈਟ ਆਈਡੀ। ਇਹ ਤੇ ਪ੍ਰਮੋਸ਼ਨ ਆਪਦੀ ਨਹੀਂ, ਮੈਨੂੰ ਮੈਸੇਜ ਆ ਜੂ ਉੱਤੇ ਮੇਰੀ ਮਾਂ।
ਪਾਈਪਾਂ ਦੇ ਜਾਲ ਹੀ।
ਆ ਕਿੰਨਾ ਹਨਾ ਬਣਾਤਾ।
ਓਏ ਉਹ ਕਿੱਥੇ ਹੁੰਦਾ ਗਿੰਦਰ ਓਏ?
ਇਹ ਸਾਰੇ ਕਮਰਿਆਂ ਦੇ ਕਮਰਿਆਂ ਦੇ ਨਾ ਸੁੱਚਾਂ ਸੁੱਚਾਂ ਅੱਡ ਅੱਡ ਆਪਾਂ ਬੰਦ ਕਰ ਸਕਦੇ ਆ, ਲੌਬੀ ਦੀ ਕੱਲੀ ਵੱਖਰੀ ਰਹਿ ਜੂਗੀ।
ਅੱਛਾ, ਆ ਖੁੱਲੂਗਾ ਨਾ ਨਿੱਕੇ ਫੇਰ ਇਹਦੇ ਵਿੱਚ ਤਾਰਾਂ।
ਇਹਦਾ ਗੱਤਾ ਲਾਇਆ, ਇਹਦਾ ਬਕਸਾ ਅਹ, ਢੱਕਣ ਤੋਂ ਉੱਥੇ ਰੱਖ ਗਿਆ ਵਾ।
ਲੈ ਵੀ ਮੰਮੀਆਂ ਨਾਲ ਹੀ ਗਿਫਟ ਇੱਥੇ ਰੱਖ।
ਲੈ ਭੈਣੇ।
ਖੋਲੋ ਵੀ।
ਤੈਨੂੰ ਤੇ ਤੂੰ ਘਰ ਹੁਣ ਜੇਬ ਢਿੱਲੀ ਇਧਰਲੇ ਪਾਸੇ। ਕੋਈ ਨਹੀਂ, ਜੇਬ ਢਿੱਲੀ ਨਾ ਕਰੀ।
ਜੇ ਬਈ ਮੰਮੀ ਵੱਡੀ ਹੈ, ਮੰਮੀ ਦੇਊਗੀ।
ਕੋਈ ਨਹੀਂ, ਇਹ ਤੁਹਾਡਾ ਬਣਦਾ ਪਿਆ।
ਗੱਲ ਕਰ। ਕੋਈ ਗੱਲ ਨਹੀਂ, ਮੰਮੀ ਵੱਡੀ ਤਾਂ ਫਿਰ ਵੀ ਤੂੰ ਹੀ ਰਹਿਣਾ। ਘਰ ਭਲਾ ਸਾਡਾ ਜਿੱਡਾ ਮਰਜ਼ੀ ਵਰ ਜੇ ਤੇ ਤੂੰ ਥੋੜੀ ਨਾ ਛੋਟੀ ਹੋ ਜਾਣਾ, ਤੂੰ ਤਾਂ ਵੱਡੀ ਰਹਿਣਾ। ਆਹੋ ਵੀ ਵੱਡੀ ਤਾਂ ਤੂੰ ਹੀ ਰਹਿਣਾ। ਇਹਦਾ ਵੀਰ ਜੇਬ ਹੌਲੀ ਕਰਨੀ ਪੈਣੀ ਆ, ਪੋਲੇ ਜੇ ਟਾਲ ਮਟੋਲੇ ਨਹੀਂ ਚੱਲਣੇ, ਠੀਕ ਆ ਨਾ? ਜੇਬ ਤਾਂ ਖਾਲੀ ਕਰਨੀ ਪੈਣੀ ਪੋਲੇ ਜੇ। ਲਿਆਓ ਸ਼ਗਨ ਸ਼ਗਨ। ਇਹ ਆ ਚੱਕ ਖੋਲੋ, ਖੋਲਣਾ ਔਖਾ ਹੋ ਗਿਆ ਤੇ।
ਮੈਂ ਤਾਂ ਐਵੇਂ ਹੀ ਰਹਿ ਗਿਆ।
ਆ ਵੇ ਇਹ ਲਿਆਂਦੀ ਉਹ ਦੂਜੀ ਘੜੀ ਗੁੱਟ ਤੇ ਬੰਨ੍ਹ ਦੇਣੀ ਕਰਨੀ ਆ, ਉਹ ਦੂਜੀ ਲਿਆ ਦੀ।
ਤੇਰੇ ਗੁੱਟ ਤੇ ਤਾਂ ਪੂਰੀ ਆ ਜਾਊਗੀ।
ਇਹ ਆ ਡਬਲਯੂ ਡਬਲਯੂ ਈ ਵਾਲੀ। ਮੰਮੀ ਲੱਕ ਨਾਲ ਬੰਨ ਲਿਆ ਕਰਨੀ ਹੁਣ ਅੱਜ ਤੋਂ ਬਾਅਦ ਤੇਰੇ, ਜਦੋਂ ਲੱਕ ਦੁਖਿਆ ਉਹਦੇ ਨਾਲ ਹੀ ਲੱਕ। ਨਹੀਂ ਨਹੀਂ, ਆ ਜਾਣੀ ਪੂਰੀ ਵਾਧੂ। ਲੈ ਹੱਦ ਹੋ ਗਈ ਦੱਸ। ਲੱਕ ਤੇ ਬੰਨ੍ਹ ਲਿਆ ਕਰਨੀ ਜਦੋਂ ਤੇਰੇ ਦਿਲ ਕੀਤਾ, ਠੀਕ ਨਹੀਂ?
ਹੁਣ ਚੁੱਪ ਹੀ ਕਰ ਗਏ। ਮੈਂ ਤੇ ਚੁੱਪ ਹੀ ਹੋ ਗਈ, ਮੈਂ ਕੀ ਕਿਹਾ?
ਕੋਈ ਨਿਬੜੀ।
ਓਏ ਨਿਬੜੀ ਗਏ, ਗੱਲਾਂ ਬਾਤਾਂ ਬਸ ਹੋ ਗਈਆਂ। ਖਾ ਪੀ ਲਿਆ ਸਾਰਿਆਂ ਨੇ?
ਐਵੇਂ ਵੀ ਪੀ ਖਾ ਲਿਆ ਸਾਰਾ ਕੁਝ।
ਤੁਸੀਂ ਪੀ ਖਾ ਲਿਆ ਏ, ਅਸੀਂ ਖਾ ਪੀ ਲਿਆ।
ਉਹੀ ਗੱਲ ਆ, ਸੇਮ ਹੀ ਹੋ ਗਈ।
ਪੀ ਲਿਆ, ਖਾ ਲਿਆ, ਪੀ ਲਿਆ, ਪੀ ਲਿਆ।
ਪੀ ਲਿਆ ਪੀ ਲਿਆ ਬਾਹਲਾ ਨਾ ਕਰੀ ਜਾ, ਮਾੜੀ ਬਿਮਾਰੀ ਹੈ ਕਿ ਨਾ ਕਿਹਾ ਕਰ ਪੀ ਲਿਆ ਪੀ ਲਿਆ। ਲੈ ਨਾ ਮੇਰਾ ਵੇਲਣਾ ਮਾਰ ਕੇ ਦੰਦ ਤੋੜਤਾ। ਆਹੋ ਹਨਾ, ਫੁੱਫੜ ਵੀ ਬੜਾ ਸਕੀਮੀ ਲੈ। ਆਹੋ ਮੰਮੀ ਹਣੀ ਅੱਗੋਂ ਕਹਿੰਦੀ ਕਹਿੰਦੀ ਜੇ ਸਾਡੇ ਵਾਲੀ ਨੇ ਵੇਲਣਾ ਮਾਰਿਆ ਹੁੰਦਾ ਫਿਰ ਇੱਕ ਤੇ ਨਹੀਂ ਟੁੱਟਦਾ, ਫਿਰ ਸਾਰੇ ਹੀ ਟੁੱਟ ਜਾਣੇ। ਇੱਕ ਤੇ ਨਹੀਂ ਟੁੱਟਦਾ ਫਿਰ। ਆ ਵੇਲ ਲੈ ਲੈ ਦੱਸ।
ਉੱਥੇ ਹਾਸਾ ਮਖੌਲ ਸਾਰੀ ਦਿਹਾੜੀ ਕਰਨਾ ਪੈਂਦਾ ਸੀਗਾ, ਨਹੀਂ ਟਾਈਮ ਪਾਸ ਨਹੀਂ ਹੁੰਦਾ।
ਹੂੰ ਜੀਵ ਨਹੀਂ ਲੱਗਦਾ।
ਨਹੀਂ, ਮੈਂ ਉਹਨੂੰ ਕਿਹਾ ਵੀ ਮੈਂ ਜੇ ਘਰੇ ਨਹੀਂ ਆਉਣਾ ਨਾ, ਵੇਲਣਾ ਛੋਟਾ ਲਿਆ ਕਰੋ,
ਹਾਂ ਸਹੀ ਗੱਲ ਆ। ਇਹਨੇ ਨਾ
ਜਾਂ ਬੁੜੀਆਂ ਘੋਲਣਾ ਹੁੰਦਾ ਹਥਿਆਰ ਜਾਂ ਵੇਲਣਾ।
ਉਹੀ ਤਾਂ ਗੱਲ ਆ।
ਹੁਣ ਆਪਣੇ ਪੰਜਾਬੀਆਂ ਦੀ ਤਾਂ ਆਦਤ ਹੀ ਆ ਨਾ ਗਾਲ ਕੱਢਣੀ ਨਾਲ ਹੀ ਹਨਾ। ਕਿਤੇ ਫੁੱਫੜ ਜੀ ਤੋਂ ਗਾਲ ਨਿਕਲ ਗਈ ਉੱਥੇ, ਤੇ ਇੱਕ ਉੱਥੇ ਕੁੜੀਆਂ ਸੀਗੀਆਂ, ਉਹ ਕਹਿੰਦੀਆਂ ਨਾ ਅਸੀਂ ਤੁਹਾਨੂੰ ਨੰਬਰ ਦਿੰਦੀਆਂ ਵਾ, ਜੇ ਹੁਣ ਇਹਨਾਂ ਨੇ ਗਾਲ ਕੀ- ਕੱਢੀ ਤੇ ਤੁਸੀਂ ਫੋਨ ਲਾ ਦਿਓ। ਉਦੋਂ ਬਾਅਦ ਫੁੱਫੜ ਦੇ ਗਾਲ ਨਹੀਂ ਕੱਢੀ।
ਉਹ ਛੱਡ, ਹਾਲੇ ਇੱਕ ਗੱਲ ਹੋਰ ਦੱਸੀ ਨੀ ਕਿਤੇ ਨਾ ਉੱਥੇ ਕਿਸੇ ਗੋਰੀ ਦੇ ਵੀ ਮਤਲਬ ਹਸਬੈਂਡ ਦੀ ਡੈਥ ਹੋ ਗਈ, ਫੁੱਫੜ ਉਹਨਾਂ ਨੇ ਭੇਜਿਆ ਭੂਆ ਨੂੰ ਵੀ ਤੂੰ ਜਾ ਅਫਸੋਸ ਕਰ ਆਇਆ।
ਮੈਂ ਕਿਹਾ ਦਿੱਲੀ ਦਿੱਲੀ ਚੱਲ ਵਾ।
ਉਹ ਇੱਕ ਦਿਨ ਹੀ ਅਫਸੋਸ ਕਰਨ ਗਈ, ਅਗਲੇ ਦਿਨ ਉਹਨੇ ਸ਼ਿਕਾਇਤ ਦਰਖਾਸਤ ਦੇਤੀ, ਕਹਿੰਦੀ ਮੇਰੇ ਕੋਲ ਦੁਬਾਰਾ ਆਈ ਤੂੰ ਸਾਹਿਬ। ਉਹ ਕਹਿੰਦੀ ਦੁਬਾਰਾ ਆਈ ਤਾਂ ਦਰਖਾਸਤ ਦੇ ਦੇਣੀ ਕਹਿੰਦਾ ਤੈਨੂੰ।